ਰੱਖੜੀਆਂ ਦਾ ਤਿਉਹਾਰ, ਭੈਣ ਭਰਾ ਦਾ ਪਿਆਰ। A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਰੱਖੜੀਆਂ ਦੇ ਤਿਉਹਾਰ ਤੇ ਇੱਕ ਸੇਲ ਲਗਾਈ ਗਈ ਹੈ। ਸੇਲ ਕਿਹਨਾਂ ਦੇ ਵੱਲੋਂ ਲਗਾਈ ਗਈ ਹੈ? AK collection main ਬਾਜ਼ਾਰ ਕੁਰਾਲੀ ਵਾਲਿਆਂ ਵੱਲੋਂ, ਜਿਨ੍ਹਾਂ ਦੀਆਂ ਤੁਹਾਨੂੰ ਪਹਿਲਾਂ ਵੀ ਕਾਫੀ ਵੀਡੀਓ ਅਸੀਂ ਦਿਖਾਉਂਦੇ ਰਹਿੰਦੇ ਹਾਂ। ਸੋ ਪਿੱਛੇ ਇਹਨਾਂ ਦੀ ਦੁਕਾਨ ਹੈ ਤੇ ਨਾਲ ਹੀ ਇੱਕ ਹੋਰ ਸ਼ੋਰੂਮ ਇਹਨਾਂ ਨੇ ਬਣਾ ਲਿਆ, ਉੱਥੇ ਵੀ ਜੋ ਹੁਣ ਸੂਟਾਂ ਦੀ ਸੇਲ ਲਗਾਈ ਗਈ ਹੈ ਤੇ ਨਾਲ ਹੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਅੰਦਰ ਚੱਲਦੇ ਹਾਂ ਕਿ ਜਿਹੜੇ ਸੂਟਾਂ ਦੀ ਸੇਲ ਲਗਾਈ ਹੈ, ਭੈਣਾਂ ਦਾ ਬੜਾ ਫਾਇਦਾ ਕਰਨ ਲੱਗੇ ਹੋਏ ਨੇ ਇਹ AK collection ਵਾਲੇ। ਹਾਂਜੀ ਅਰਵਿੰਦ ਜੀ।
ਕਿਆ ਹਾਲ ਹੈ ਧੀਮਾਨ ਹੋਰ ਕਿੱਦਾਂ ਹਾਲ ਚਾਲ ਹੈ?
ਕੀ ਹਾਲ ਹੈ ਜੀ? ਵਧੀਆ ਜੀ, ਵਧੀਆ ਜੀ। ਲਓ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਇਹ ਜੋ ਤੁਹਾਡੀ ਪਹਿਲਾ ਸ਼ੋਰੂਮ ਹੈ, ਉਹਦੇ ਨਾਲ ਹੀ ਇਹ ਸ਼ੋਰੂਮ
ਇਹ ਜਿਹੜਾ ਆਪਣੀ ਦੁਕਾਨ ਹੈ, ਉਹਦੇ ਨਾਲ ਹੀ ਦੁਕਾਨ ਆਪਾਂ ਕਰ ਲਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਧਮਾਕਾ, ਭੈਣਾਂ ਵਾਸਤੇ ਧਮਾਕਾ ਕਰਤਾ, ਧਮਾਕਾ, ਬਲਾਸਟ।
ਬਲਾਸਟ, ਨਵਾਂ ਹੀ ਮਾਲ ਆਈ ਜਾਂਦਾ,
ਨਵਾਂ ਮਾਲ ਹੈ, ਨਵਾਂ ਮਾਲ, ਨਵੀਂ ਸੇਲ, ਧਮਾਕੇ।
ਨਵੀਂ ਸੇਲ। ਹਾਂਜੀ ਹਾਂ। ਤੇ ਹੁਣ ਨਵੇਂ ਸ਼ੋਰੂਮ ਦੇ ਵਿੱਚ ਜਿਹੜੀ ਸੇਲ ਹੈ ਜੀ, ਥੋੜਾ ਜਿਹਾ ਇਹਦੇ ਬਾਰੇ ਚਾਨਣਾ ਪਾਓ, ਇਹ
ਆ ਲੋ, ਬਾਜ਼ਾਰ ਦਾ ਰੇਟ ਹੈਗਾ 850 ਰੁਪਏ, ਕਰ ਲਓ ਚੈੱਕ ਡਿਜ਼ਾਈਨਿੰਗ।
850 ਰੁਪਏ ਬਾਜ਼ਾਰ ਦਾ ਰੇਟ ਹੈ, ਤੁਸੀਂ ਕਿੰਨੇ ਦਾ ਦਓਗੇ?
ਤੁਸੀਂ ਦੱਸ ਦਿਓ ਮੈਂ ਕਿੰਨੇ ਦਾ ਲਾ ਦੇਵਾਂ। ਦੁਪੱਟਾ ਨਾਲ ਆ, ਚੁੰਨੀ ਨਾਲ ਆ, ਆਲ ਓਵਰ ਸੂਟ ਆ, 5 ਮੀਟਰ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ।
ਅੱਛਾ ਜੀ, ਇਹ ਕਿੰਨੇ ਕੁ ਦਾ ਹੋਊਗਾ ਫਿਰ?
ਆਪਾਂ ਦਊਂਗੇ ਗਾਹਕਾਂ ਨੂੰ ਬਹੁਤ ਹੀ ਫਾਇਦੇ ਨਾਲ ਦਊਂਗੇ 445 ਰੁਪਏ ਚ।
ਉਹ ਅੱਧਾ ਹੀ ਹੋ ਗਿਆ ਤਾਂ।
ਹਾਂਜੀ ਹਾਂਜੀ, ਫੁੱਲ ਫਾਇਦੇ ਕਰਤੇ, ਫੁੱਲ ਰੱਬ ਵਰਗੇ ਗਾਹਕਾਂ ਦੇ।
ਫੇਰ ਤਾਂ ਰੱਖੜੀਆਂ ਵਧੀਆ ਮਨਾ ਹੋਣਗੀਆਂ।
ਆ ਲੋ, 2250 ਵਾਲਾ ਸੂਟ ਹੈ ਗਲਾਸ ਟਿਸ਼ੂ ਦਾ।
ਹਾਂਜੀ।
ਬਾਜ਼ਾਰ 'ਚ ਵਿਕ ਰਿਹਾ 22-2200 ਰੁਪਏ, 24-2400 ਰੁਪਏ ਦਾ। ਬਾਰਡਰ ਤੇ ਵੀ ਕੰਮ ਹੋਇਆ ਵਾ, ਨਾਲ ਫੁੱਲ ਪਿਓਰ ਦੁਪੱਟਾ ਲੱਗਿਆ ਵਾ।
ਹਾਂਜੀ।
ਫੁੱਲ ਪਿਓਰ ਕਹਿ ਤਾਂ ਫੁੱਲ ਪਿਓਰ ਹੀ ਹੋਊਗਾ, ਐ ਨਹੀਂ ਹੈ ਕਿ ਡੁਪਲੀਕੇਟ ਹੋਊਗਾ।
ਹਾਂ, ਨਕਲੀ ਮਾਲ ਤਾਂ AK ਵਾਲੇ ਰੱਖਦੇ ਨਹੀਂ।
ਹਾਂਜੀ ਹਾਂਜੀ, ਕਿੰਨੇ ਦਾ? 710 ਰੁਪਏ ਦਾ। ਪੂਰੇ ਵਰਲਡ ਦੀ ਰੇਟ ਦੀ ਗਾਰੰਟੀ, ਓਪਨ ਚੈਲੰਜ।
ਵਾਹ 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 ਵਾਹ।
ਆ ਲੋ, ਜਾਮ ਕਾਟਨ ਦਾ ਸੂਟ, ਪਲੇਨ ਕੱਪੜਾ ਲੈਣ ਲੱਗ ਜਾਵੇ ਭੈਣਾਂ, 5 ਮੀਟਰ ਜਾਮ ਦਾ ਸੂਟ ਹੈ, ਕਿੰਨੇ ਦਾ? 500 ਰੁਪਏ ਦਾ। ਪਰ ਆਪਾਂ ਕਿੰਨੇ ਦਾ ਦੇਣਾ? 710 ਰੁਪਏ ਦਾ। ਬਾਜੂ ਪੌਂਚੇ ਵਰਕ ਹੈ, ਗਲਾ ਪੱਲਾ, ਬਾਹਾਂ ਕੱਢੀਆਂ ਵੇ, ਚਿਨੌਨ ਦਾ ਦੁਪੱਟਾ ਲੱਗਿਆ ਵਾ ਨਾਲ। ਰੇਟ ਕਿੰਨਾ? 710।
710।
ਇਹ ਜਿਹੜੀ ਸੇਲ ਹੈ, ਹਾਂਜੀ, ਪਰ ਲਿਮਟਿਡ ਸਮੇਂ ਲਈ ਹੈ।
ਕਿੰਨੇ ਕੁ ਦਿਨਾਂ ਲਈ ਹੈ?
ਇੱਕ ਦਿਨ ਦੀ ਲਾ ਦੇਵਾਂ?
ਉਹ ਨਹੀਂ, ਫੇਰ ਕੀ ਫਾਇਦਾ?
ਹਾਂ।
ਇਹ ਭੈਣਾਂ ਦਾ ਕੋਈ ਫਾਇਦਾ ਤਾਂ ਹੋਵੇ, ਕਿਸੇ ਨੇ ਰੋਟੀ ਪਕਾਉਣੀ ਹੈ, ਕਿਸੇ ਨੇ ਪੇਕੇ ਜਾਣਾ, ਸਹੁਰੇ ਜਾਣਾ ਹੈ।
2 ਦਿਨ ਦੀ ਲਾ ਦਈਏ ਫਿਰ?
ਉਹ ਨਹੀਂ ਨਹੀਂ, ਘੱਟੋ ਘੱਟ 5 ਦਿਨ ਦੀ ਲਾਓ।
ਆ ਲੋ ਫਿਰ ਤੁਹਾਡੇ ਕਹਿਣੇ ਪਰ ਧੀਮਾਨ ਜੀ, 5 ਦਿਨ ਦੀ ਸੇਲ, ਰੱਖੜੀ ਧਮਾਕਾ ਸੇਲ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਵਾਹ ਜੀ ਵਾਹ। ਸੋ ਦੇਖੋ ਜੀ, ਭੈਣਾਂ ਨੂੰ ਬੇਨਤੀ
2250 ਵਾਲਾ ਸੂਟ ਹੈ, ਦੇਣਾ ਕਿੰਨੇ ਦਾ? 710 ਰੁਪਏ ਦਾ। ਦਿਖਾ ਦਿਓ ਸੂਟ ਮਾੜਾ, ਚੈੱਕ ਕਰਾ ਦਿਓ।
ਆਹ।
ਕਿੰਨਾ ਸੋਹਣਾ ਸੂਟ ਹੈ, ਕੱਪੜਾ ਵਧੀਆ, ਕੱਪੜਾ ਦੱਸ ਦਿਓ ਭੈਣਾਂ ਨੂੰ ਕਿਹੋ ਜਿਹਾ ਕੱਪੜਾ, ਇੱਕ ਨੰਬਰ ਹੈ।
ਕੱਪੜਾ ਤਾਂ ਘਟੀਆ ਤੁਸੀਂ ਰੱਖਦੇ ਹੀ ਨਹੀਂ ਹੈਗੇ।
ਬਾਪ ਤੁਹਾਨੂੰ ਪਤਾ ਹੀ ਹੈ ਫਿਰ, ਰੱਬ ਵਰਗੇ ਗਾਹਕਾਂ ਦਾ ਬਹੁਤ ਫਾਇਦਾ ਕਰਤਾ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ, ਕੁਰਾਲੀ। ਆ ਲੋ, ਆ ਕਰ ਲੋ ਚੈੱਕ, 750 ਰੁਪਏ ਦਾ ਸੂਟ ਆ, ਆਲ ਓਵਰ ਸੂਟ ਆ, 5 ਮੀਟਰ। ਨਾਲ ਚੁੰਨੀ ਆ। ਹਜੇ ਮਾਲ ਆਇਆ, ਰਮੇਸ਼ ਟੈਕਸ ਦਾ ਮਾਲ ਆ। ਏਕੇ ਵਾਲੇ ਨੇ ਕਿੰਨੇ ਦੇਣਾ? 520 ਰੁਪਏ ਦਾ, ਨਾ ਘੱਟ ਨਾ ਵੱਧ, ਸਭ ਨੂੰ ਲੱਗੂਗਾ ਇੱਕੋ ਰੇਟ।
ਇੱਕੋ ਰੇਟ ਹੈ।
ਆ ਸਾਰੇ ਸੂਟਾਂ ਮੈਂ ਕੱਲੀ ਦੁਕਾਨ ਦੇ ਵਿੱਚ, ਜਿਹੜੀ ਆ ਏਕੇ ਦੇ ਨਾਲ ਹੀ ਦੁਕਾਨ ਆ, ਸੇਲ ਜਿੱਥੇ ਲੱਗੀ ਆ, ਉੱਥੇ ਆ ਮੁੰਡਾ ਬੈਠੂਗਾ। ਆ ਮੁੰਡੇ ਦੀ ਪਹਿਚਾਣ ਕਰ ਲਓ ਫੇਰ।
ਇਹਦਾ ਨਾਮ ਵੀ ਦੱਸ ਦਿਓ।
ਇਹਦਾ ਨਾਮ ਹੈ ਕੇਸ਼ਵ ਬੰਸਲ।
ਕੇਸ਼ਵ ਬੰਸਲ। ਤੇ ਲਓ ਜੀ, ਇਹ ਕੇਸ਼ਵ ਬੰਸਲ ਜੀ ਇਸ ਸ਼ੋਰੂਮ ਦੇ ਵਿੱਚ ਬੈਠਣਗੇ, ਏਕੇ ਵਾਲਿਆਂ ਦੇ ਇਹ।
ਠੀਕ ਹੈ ਜੀ, ਕਿੰਨੇ ਦੇ ਮਿਲਣਾ? 520 ਰੁਪਏ। ਮੈਂ ਨਹੀਂ ਹੈ ਇੱਕ ਪ੍ਰਿੰਟ ਰੱਖ ਕੇ ਗੱਲਾਂ ਕਰਦੇ, ਜਿੰਨੇ ਮਰਜ਼ੀ ਪ੍ਰਿੰਟ ਲੈ ਲਓ। ਆ ਲਓ, 520 ਰੁਪਏ ਨਾਲ ਚੁੰਨੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਆ ਇੱਕ ਜਿਹੜਾ ਬੱਦਲ ਵਾਲਾ, ਸ਼ਿਮਰ ਵਾਲਾ ਚੱਲ ਰਿਹਾ ਪ੍ਰਿੰਟ, ਆ ਵੀ ਚੈੱਕ ਕਰੋ।
ਆ ਲਓ, ਬੱਦਲ ਪਟ ਗਿਆ। ਆ ਲਓ, ਕਰ ਲਓ ਚੈੱਕ, ਮਾਲ ਆ ਗਿਆ ਫੁੱਲ। ਬਾਜ਼ਾਰ ਦਾ ਰੇਟ ਹੈਗਾ 950 ਰੁਪਏ।
ਹਾਂ।
ਆਹ ਸਲਵਾਰ ਆ, ਆਹ ਕਮੀਜ਼ ਆ।
ਹਾਂ।
ਕਿੰਨੇ ਦਾ ਲਾ ਦੇਵਾਂ? 700 ਲਾ ਦੇਵਾਂ?
ਹੋਰ ਘਟਾ ਦਿਓ।
525 ਰੁਪਏ ਲਾ ਦੂੰਗਾ। ਆ ਜਾਓ, ਦੱਬ ਕੇ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ, ਕੁਰਾਲੀ। ਆ ਜਾਓ, ਅੱਗੇ ਆ ਜਾਓ, ਹਜੇ ਮੁੱਕਿਆ ਨਹੀਂ, ਹਜੇ ਤਾਂ ਸ਼ੁਰੂਆਤ ਹੈ। ਆ ਲਓ, ਕਰੋ ਚੈੱਕ। ਆ ਲਓ, ਅੱਗੇ ਆ ਜਾਓ, ਅੱਗੇ ਸੂਟ ਦਿਖਾਓ, ਸੂਟ ਕਰੋ ਚੈੱਕ, ਸੂਟ ਵੀ। ਹਾਂਜੀ ਧੀਮਾਨ ਜੀ, ਔਰਗੰਜੇ ਦਾ ਦੁਪੱਟਾ ਹੈ ਜੀ, ਵੀ ਗਲੇ ਦਾ ਸੂਟ ਹੈ, ਬਾਜ਼ਾਰ ਦਾ ਰੇਟ ਹੈਗਾ 2250 ਰੁਪਏ। ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ?
ਕਿੰਨੇ ਦਾ?
ਤੁਸੀਂ ਦੱਸ ਦਿਓ ਕਿੰਨੇ ਲਾ ਦੋਗੇ, ਤੁਹਾਡੀ ਸੋਚ ਦਾ ਕਿੰਨਾ ਹੋ ਸਕਦਾ?
ਇਹ ਤਾਂ ਹੁਣ ਤੁਸੀਂ ਓ ਦੱਸ ਸਕਦੇ ਆ ਜੀ ਵੀ ਭੈਣਾਂ ਕਿੱਥੇ ਕੁ ਤੱਕ ਲੈ ਸਕਦੀਆਂ ਨੇ।
414 ਰੁਪਏ ਦਾ।
414 ਰੁਪਏ ਦਾ।
ਆ ਲੋ, ਰੱਖੜੀ ਧਮਾਕਾ ਸੇਲ ਦੇਣ ਲੈਣ ਵਾਸਤੇ ਚਾਹੀਦਾ। 5 ਮੀਟਰ ਸੂਟ ਹੋਊਗਾ ਆਲ ਓਵਰ, ਠੀਕ ਹੈ ਜੀ। ਕਿੰਨੇ ਦਾ? 299 ਰੁਪਏ ਦਾ। ਧਾਗੇ ਦਾ ਕੰਮ ਹੋਇਆ ਵਾ, ਗਲੇ ਪਾ, ਬਾਰਡਰ ਪਾ। ਰੇਟ ਦੇ ਵੱਡੇ ਵੱਡੇ ਫਾਇਦੇ ਕਰਤੇ ਏਕੇ ਵਾਲਿਆਂ ਨੇ। ਕਿੰਨੇ ਦਾ? 299 ਰੁਪਏ ਦਾ। ਜਿੰਨਾ ਮਰਜ਼ੀ ਸਟਾਕ ਲੈ ਜਾਓ, ਸਟਾਕ ਦਿਖਾ ਦਿਓ ਭੈਣਾਂ ਨੂੰ ਪਿਆ। ਆ ਲੋ, ਸਟਾਕ ਕਰਾ ਦਿਓ ਚੈੱਕ, ਜਿੰਨਾ ਮਰਜ਼ੀ ਸਟਾਕ ਲੈ ਜਿਓ, ਠੀਕ ਹੈ ਜੀ। ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ। ਬਾਜ਼ਾਰ ਦਾ ਰੇਟ ਹੈਗਾ 1200-1200 ਰੁਪਏ। ਦੁਪੱਟਾ ਕਢਾਈ ਵਾਲਾ ਲੱਗਿਆ ਹੋਇਆ ਨਾਲ। ਕਿੰਨੇ ਦਾ ਦੇਣਾ ਏ? 450 ਰੁਪਏ ਦਾ। ਕਰ ਲੋ ਚੈੱਕ, ਲੱਗੀ ਸੇਲ। ਰੱਖੜੀ ਧਮਾਕਾ ਸੇਲ ਹੈ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, 5 ਦਿਨ ਦੀ ਸੇਲ ਲੱਗੀ ਆ। ਆ ਲੋ, ਬਾਜ਼ਾਰ ਦਾ ਰੇਟ ਹੈਗਾ 1550 ਰੁਪਏ। ਪਿਓਰ ਦੁਪੱਟਾ ਨਾਲ ਬਾਰਡਰ ਤੇ ਵਰਕ ਹੋਇਆ ਵਾ। ਪ੍ਰਿੰਟ ਜਿੰਨੇ ਮਰਜ਼ੀ ਲੈ ਲਓ। ਆ ਲੋ, ਕਰ ਲੋ ਚੈੱਕ ਪ੍ਰਿੰਟ। ਆ ਲੋ, ਇੱਕ ਹੋਰ ਲਗਾ ਦਿੰਦਾ। ਆਪਾਂ ਕਿੰਨੇ ਦੇਣਾ? ਕੋਈ 1500 ਨਹੀਂ, ਕੋਈ 1400 ਨਹੀਂ, ਕਿੰਨੇ ਦੇਣਾ? 678 ਰੁਪਏ ਦਾ। 678 ਰੁਪਏ ਦਾ ਲੈਣਾ ਸੂਟ, 8 ਰੁਪਏ ਲੈਣੇ ਪਹਿਲਾਂ, ਠੀਕ ਹੈ ਨਾ?
ਹਾਂ, ਹਾਂ, ਹਾਂ।
ਵੱਡੇ ਵੱਡੇ ਫਾਇਦੇ। ਆ ਲੋ, ਮਾਡਲ ਵਾਲਾ ਸੂਟ, ਭੈਣਾਂ ਦੀ ਮੰਗ ਤੀ ਮਾਡਲ ਵਾਲਾ ਸੂਟ ਹੋਵੇ। ਬਾਜ਼ਾਰ ਦਾ ਰੇਟ ਹੈਗਾ 1000 ਰੁਪਏ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦੇਣਾ? 466 ਰੁਪਏ ਦਾ। ਰੇਟ ਕੱਲੇ ਕੱਲੇ ਸੂਟ ਪਾ ਲੱਗੇ ਹੋਏ ਆ। ਕੋਈ ਵੀ ਨਿਆਣਾ ਵੀ ਆ ਜਾਵੇ ਸੂਟ ਲੈਣ, ਉਹਨੂੰ ਵੀ ਉਹੀ ਰੇਟ ਲੱਗਣਾ, ਬੜਾ ਆ ਜਾਵੇ ਉਹਨੂੰ ਵੀ ਉਹੀ ਰੇਟ ਲੱਗਣਾ। ਰੇਟ ਰਹੂੰਗੇ ਫਿਕਸ, ਸੇਲ ਹੈਗੀ 5 ਦਿਨ ਦੀ। ਆ ਲੋ, ਕਰ ਲੋ ਚੈੱਕ ਅਗਲਾ ਡਿਜ਼ਾਈਨ।
ਬਾਜ਼ਾਰ ਦਾ ਰੇਟ ਹੈਗਾ 1000 ਰੁਪਏ, ਏਕੇ ਕਲੈਕਸ਼ਨ ਨੇ ਕਿੰਨੇ ਦੇਣਾ? 414 ਰੁਪਏ ਦਾ। ਧਮਾਕੇ ਨਹੀਂ ਧੀਮਾਨ ਸਾਹਿਬ, ਬਲਾਸਟ ਕਰਦੇ ਬਲਾਸਟ। ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਆਲ ਓਵਰ ਸੂਟ ਆ 5 ਮੀਟਰ। ਆ ਲਓ, ਇਹਨੂੰ ਖੋਲ੍ਹ ਹੀ ਦਿੰਦਾ ਮੈਂ, ਨਹੀਂ ਭੈਣਾਂ ਨੇ ਕਹਿਣਾ ਐਂ ਦਿਖਾਈ ਜਾਂਦਾ। ਦਿਖਾਣੇ ਦਾ ਤਾਂ ਸਮਾਂ ਹੀ ਨਹੀਂ ਮੇਰੇ ਕੋਲ। ਇਹ ਤਾਂ ਧੀਮਾਨ ਸਾਹਿਬ ਅੱਜ ਜਾ ਰਹੇ ਤੇ ਸਵੇਰੇ ਸਵੇਰੇ, ਮੈਂ ਕਿਹਾ ਆਓ ਇੱਧਰ ਮਾੜਾ ਚਾਨਣਾ, ਰੱਖੜੀ ਧਮਾਕਾ ਸੇਲ। ਕਿੰਨੇ ਦਾ ਧੀਮਾਨ ਸਾਹਿਬ ਲਾ ਦੇਵਾਂ, ਦੱਸੋ?
ਦੇਖ ਲਓ, ਬਸ ਫਾਇਦਾ ਹੀ ਹੋਣਾ ਚਾਹੀਦਾ।
466 ਰੁਪਏ ਦਾ।
466।
ਹਾਂਜੀ, ਸਿਰਫ 466।
ਵਾਹ ਜੀ ਵਾਹ, ਇਹ 5-6 ਰੁਪਏ, 8 ਰੁਪਏ ਜਿਹੜੇ ਫਿਰ ਇਹ ਖੁੱਲ੍ਹੇ ਲਿਆਉਣੇ ਪੈਣਗੇ।
ਇਹ ਖੁੱਲ੍ਹੇ ਲਿਆਉਣੇ ਪੈਣੇ ਜੀ, ਤਾਂ ਹੀ ਫਾਇਦਾ ਹੋਣਾ ਭੈਣਾਂ ਦਾ। ਬਾਜ਼ਾਰ ਮਾ ਵਿਕ ਰਿਹਾ 1000 ਦਾ ਸੂਟ, ਆਪਾਂ ਨੇ ਦੇਣਾ 466 ਦਾ। ਆ ਲਓ, ਬਰਬਰੀ ਦਾ ਸੂਟ ਆ, ਬਾਜ਼ਾਰ ਮਾ ਹੋਣੀ ਲੁੱਟ ਖਸੁੱਟ ਭੈਣਾਂ ਦੀ। ਆ ਪਿਓਰ ਬਰਬਰੀ ਦਾ ਦੁਪੱਟਾ ਏ, ਪਿਓਰ ਬਰਬਰੀ ਦਾ ਸੂਟ ਆ, ਨਾਲ ਮੈਚਿੰਗ ਦੇ ਵਿੱਚ ਸਲਵਾਰ ਲੱਗੀ ਵੀ ਆ। ਰੰਗ ਜਿੰਨੇ ਮਰਜ਼ੀ ਲੈ ਲਿਓ, ਬਾਜ਼ਾਰ ਦਾ ਰੇਟ ਹੈਗਾ 3000 ਰੁਪਏ। ਏਕੇ ਵਾਲੇ ਕਿੰਨੇ ਦੇ ਸਕਦੇ ਤੁਸੀਂ, ਆਪੇ ਦੱਸ ਦਿਓ ਮੈਨੂੰ ਇੱਕ ਵਾਰ।
ਹਾਂਜੀ।
ਇਹ ਦਊਂਗਾ 1570 ਰੁਪਏ ਦਾ।
ਅੱਛਾ ਜੀ।
ਸਿਰਫ 1570, ਸਿਰਫ।
ਵਾਹ ਜੀ ਵਾਹ।
ਨਾਮੀ ਬ੍ਰਾਂਡ ਹੈ ਤਮੰਨਾ ਟੈਕਸ ਦਾ। ਰੇਟ ਦਾ ਵੱਡੇ ਵੱਡੇ ਫਾਇਦੇ।
ਇਹ ਬਾਜ਼ਾਰ 'ਚ ਕਿੰਨੇ ਦਾ ਹੈ?
3000 ਦਾ ਜੀ, 3000 ਦਾ। ਆ ਲਓ, ਰੰਗ ਦੇਖ ਲਓ ਕਿੰਨੇ ਪਏ ਆ, ਜਿੰਨੇ ਮਰਜ਼ੀ ਰੰਗ ਲੈ ਲਓ। ਆ ਲਓ, ਕਰ ਲਓ ਚੈੱਕ, ਰੰਗਾਂ ਦੀ ਕੋਈ ਘਾਟ ਨਹੀਂ ਹੈਗੀ, ਠੀਕ ਹੈ ਜੀ। ਹਰ ਇੱਕ ਡਿਜ਼ਾਈਨ ਮਾ ਰੰਗ ਮਿਲੂਗੇ ਵਾਧੂ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਜਲਦੀ ਜਲਦੀ ਪਹੁੰਚੋ, ਹੁੰਮ ਹੁਮਾ ਕੇ ਸੇਲ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਆ ਲਓ, ਆ ਕਰੋ ਚੈੱਕ, ਆਲ ਓਵਰ ਸੂਟ ਆ 5 ਮੀਟਰ। ਬਾਜ਼ਾਰ ਦਾ ਰੇਟ ਹੈਗਾ 1200-1200 ਰੁਪਏ। ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ? ਆ ਲਓ, ਕਰ ਲਓ ਚੈੱਕ, ਮੈਂ ਖੋਲ੍ਹ ਹੀ ਦਿੰਦਾ। ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਇਹ ਆਲ ਓਵਰ ਸੂਟ ਆ 5 ਮੀਟਰ, ਨਾਪ ਕੇ ਦਊਂਗਾ ਪੂਰਾ 5 ਮੀਟਰ, ਠੀਕ ਹੈ ਜੀ। ਨਾਲ ਹੈਗੀ ਚੁੰਨੀ ਇਹਦੇ। ਆ ਲਓ, ਕਰੋ ਚੈੱਕ ਚੁੰਨੀ। ਰੇਟ ਕਿੰਨਾ ਦਊਂਗਾ? 542 ਰੁਪਏ। ਹਰ ਇੱਕ ਸੂਟ ਦੇ ਉੱਪਰ ਧੀਮਾਨ ਸਾਹਿਬ ਸਭ ਤੋਂ ਬੜਾ ਫਾਇਦਾ ਇਹ ਹੈ, ਰੇਟ ਲਾਏ ਹੋਏ ਆਪਾਂ ਨੇ।
ਲਾਏ ਹੋਏ।
ਕੋਈ ਲੱਗੀ ਫੱਬੀ ਨਹੀਂ ਹੈਗਾ ਕਿ ਭੈਣ ਨੇ ਪਸੰਦ ਕਰ ਲਿਆ, ਹਾਂਜੀ 2000 ਦਾ ਲਾਤਾ। ਅੱਜ ਤੋਂ ਸੇਲ ਸ਼ੁਰੂ ਹੈ, ਕੱਲ੍ਹ ਤੋਂ ਜੋ ਲੱਗ ਲਿਆ ਲੱਗ ਲਿਆ। ਵੀ ਪਹਿਲਾਂ ਹੁਣ ਮੇਰੀਆਂ ਭੈਣਾਂ ਨੇ ਬਹੁਤ ਕਹਿਣਾ, ਮੈਨੂੰ ਬਹੁਤ ਉਲਾਂਭੇ ਦੇਣੇ, ਮੈਨੂੰ 2000 ਦਾ ਲਾਤਾ ਤਾ ਏਕੇ ਵਾਲਿਆਂ ਨੇ, ਮੈਨੂੰ 3000 ਦਾ ਲਾਤਾ ਤਾ। ਪਰ ਇਹ ਆਪਾਂ ਨੇ ਘਟਾ ਕੇ ਮਾਲ ਲਿਆ, ਘਟਾ ਕੇ ਹੀ ਵੇਚਣਾ। ਆ ਲਓ, ਇਹਦੇ ਕਰ ਲਓ ਚੈੱਕ, 542 ਰੁਪਏ ਮਾ। ਪਹਿਲਾਂ 1000 ਰੁਪਏ ਦਾ ਸੂਟ ਵੇਚਿਆ ਏਕੇ ਵਾਲਿਆਂ ਨੇ ਆਪਣੀ ਦੁਕਾਨ ਪਰੇ, ਹੁਣ ਕਿੰਨੇ ਦਾ ਕਰਤਾ? 542 ਰੁਪਏ ਦਾ। ਪ੍ਰਿੰਟ ਵਾਧੂ ਆਏ ਵੇ। ਰੇਟ ਕਿੰਨਾ? 542 ਰੇਟ ਹਰ ਇੱਕ ਸੂਟ ਦੇ ਉੱਪਰ। ਆ ਲਓ, ਨਾਰਮਲ ਪ੍ਰਾਈਸ ਲਿਖਿਆ ਹੋਇਆ ਬਾਜ਼ਾਰ ਦਾ ਜੀ, ਮੈਂ ਹੁਣ ਬਾਜ਼ਾਰ ਦਾ ਪ੍ਰਾਈਸ ਹੈ 1030 ਰੁਪਏ। ਏਕੇ ਵਾਲਿਆਂ ਨੇ ਕਿੰਨੇ ਦੇਣਾ? 542 ਰੁਪਏ ਦਾ। ਸਾਰੇ ਭਾਵੇਂ ਪ੍ਰਾਈਸ ਲੱਗੇ ਹੋਏ ਆ। ਆਣਾ ਕਿੱਥੇ ਆ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਹਜੇ ਮੁੱਕਿਆ ਨਹੀਂ, ਹਜੇ ਬਹੁਤ ਵੈਰਾਈਟੀ ਪਈ ਹੈ, ਬਹੁਤ ਜ਼ਿਆਦਾ ਵੈਰਾਈਟੀ। ਅੱਗੇ ਆ ਜਾਓ ਹੁਣ, ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਆ ਲਓ, ਨਾਮੀ ਘਰਾਂ ਦੇ ਮਾਲ। ਆ ਲਓ, 2250 ਰੁਪਏ ਵਾਲਾ ਸੂਟ ਆ। ਤੁਸੀਂ ਆਪੇ ਚੈੱਕ ਕਰ ਲਓ, ਸੂਟ ਬੋਲਦਾ ਕਿ ਨਹੀਂ ਬੋਲਦਾ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। 2250 ਵਾਲਾ ਸੂਟ ਆ, ਰੇਟ ਦਾ ਲਾ ਕੇ ਦਊਂਗਾ ਪਰਤਾ। ਕਿੰਨੇ ਦਾ ਦਊਂਗਾ? ਸਿਰਫ 1005 ਰੁਪਏ ਦਾ। 1005 ਰੁਪਏ ਦਾ ਸੂਟ ਦਊਂਗਾ, 1005 ਰੁਪਏ ਦਾ। ਡਿਜ਼ਾਈਨ ਦਿਖਾ ਦਿਓ, ਉੱਪਰ ਤੱਕ ਗਲਾ ਕੱਢਿਆ ਵਾ, ਚੁੰਨੀ ਕੱਢੀ ਹੋਈ ਹੈ। ਆ ਲਓ, ਨਵੇਂ ਸ਼ੋਰੂਮ ਦੀ ਨਵੀਂ ਸੇਲ ਹੈ, ਰੇਟਾਂ ਦਾ ਹੋਰ ਫਾਇਦਾ ਕਰਤਾ ਬਹੁਤ ਜ਼ਿਆਦਾ, ਪਰ ਸੇਲ ਹੈਗੀ 5 ਦਿਨ ਦੀ। ਇਹ ਦੱਸ ਦੋ ਭੈਣਾਂ ਨੂੰ, ਸੇਲ 5 ਦਿਨ ਦੀ ਹੈ ਸਿਰਫ। ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਆਣਾ ਕਿੰਨੇ ਦਾ? ਆ ਲਓ, 1250 ਦਾ ਸੂਟ ਆ, ਕਿੰਨੇ ਦਾ ਮਿਲਣਾ? 480 ਰੁਪਏ ਦਾ ਸਿਰਫ। ਵੱਡੇ ਵੱਡੇ ਫਾਇਦੇ ਕਰਤੇ ਏਕੇ ਵਾਲਿਆਂ ਨੇ। ਆ ਲਓ, ਪਾਰਟੀ ਵੇਅਰ ਸੂਟ ਚੱਕੋ, ਕਿੰਨਾ ਸੋਹਣਾ ਕੰਮ ਹੋਇਆ ਵਾ ਗਲੇ ਤੇ। ਬਾਜ਼ਾਰ ਦਾ ਰੇਟ ਹੈਗਾ 2450 ਰੁਪਏ। ਕੰਮ ਕੰਮ ਚੈੱਕ ਕਰ ਲਓ, 2-2000 ਦਾ ਕੰਮ ਕੰਮ ਹੋਇਆ ਵਾ ਸੂਟ ਪਾ। ਕਿੰਨਾ ਦੇਣਾ? 1030 ਰੁਪਏ ਦਾ। ਕਰੋ ਚੈੱਕ ਡਿਜ਼ਾਈਨਿੰਗ, ਦੁਪੱਟੇ ਕਿੰਨੇ ਲੱਗੇ ਵੇ ਲੰਬੇ ਲੰਬੇ ਚੌੜੇ ਚੌੜੇ। ਆ ਲਓ, ਬਾਜ਼ਾਰ ਦਾ ਰੇਟ ਹੈਗਾ 1250 ਰੁਪਏ, ਏਕੇ ਵਾਲਿਆਂ ਨੇ ਕਿੰਨੇ ਦੇਣਾ? 590 ਰੁਪਏ ਦਾ। ਵੱਡੇ ਵੱਡੇ ਫਾਇਦੇ ਕਰ ਦੇਣੇ ਏਕੇ ਵਾਲਿਆਂ ਨੇ। ਹੁੰਮ ਹੁਮਾ ਕੇ ਪਹੁੰਚੋ ਏਕੇ ਕਲੈਕਸ਼ਨ। ਫੋਨ ਨੰਬਰ ਬੋਲ ਦਿਓ, ਫੋਨ ਨੰਬਰ ਬਾਊ ਜੀ। 98147 67800। ਜਿਹੜੀ ਆਨਲਾਈਨ ਸਰਵਿਸ ਰਹੂਗੀ, ਉਹ ਰਹੂਗੀ ਹਜੇ ਰੱਖੜੀ ਤੋਂ ਬਾਅਦ। ਹਜੇ ਪਹਿਲਾਂ ਆਨਲਾਈਨ ਸਰਵਿਸ ਹਜੇ ਬੰਦ ਹੈ। ਜਿਹੜੀ ਮੇਰਾ ਭੈਣਾਂ ਆਨਲਾਈਨ ਪਿਆਰ ਦੇ ਰਹੀਆਂ, ਉਹਨਾਂ ਨੂੰ ਹਜੇ ਹੱਥ ਬੰਨ੍ਹ ਕੇ ਸੌਰੀ ਹੈ ਕਿ ਹਜੇ ਟਾਈਮ ਥੋੜਾ ਘੱਟ ਹੈ।
ਵਰਕ ਚੈੱਕ ਕਰਾਓ ਜੀ, ਨੈਟ ਦੇ ਨਾਲ ਲੱਗਿਆ ਹੋਇਆ।
ਪੱਫ ਦਾ ਕੰਮ ਹੋਇਆ ਵਾ। ਰੇਟ ਦਊਂਗਾ 2250 ਨਹੀਂ, 2550 ਨਹੀਂ, 2150 ਨਹੀਂ, 706 ਰੁਪਏ ਦਾ, 706 ਰੁਪਏ ਦਾ। ਆ ਲਓ, ਕਰੋ ਚੈੱਕ। ਪਿਓਰ ਕਾਟਨ ਦਾ ਸੂਟ ਹੈ, 320 ਰੁਪਏ ਦਾ। ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਪਿਓਰ ਸ਼ਿਮਰ ਦਾ ਸੂਟ ਹੈ, ਦਊਂਗਾ ਕਿੰਨੇ ਦਾ? 450 ਰੁਪਏ ਦਾ। ਆ ਲਓ, ਚੱਕੋ ਜੀ। ਆ ਲਓ, ਵਿਕ ਗਿਆ ਜੀ, ਇਹ ਤਾਂ ਵਿਕ ਗਿਆ। ਚੱਕ ਲਓ ਜਲਦੀ, ਆ ਜਾਓ। ਆ ਲਓ, ਆ ਕਰੋ ਚੈੱਕ ਜੀ, 450 ਰੁਪਏ ਦਾ ਪਿਓਰ ਸ਼ਿਮਰ ਦਾ। ਆ ਲਓ, ਗਲਾਸ ਦਾ ਸੂਟ ਦੇਖ ਲਓ, ਗਲਾਸ ਗਲਾਸ ਕਰਦੀਆਂ ਭੈਣਾਂ ਮੇਰੀਆਂ। ਆ ਲਓ, ਕਰੋ ਚੈੱਕ ਗਲਾਸ ਦਾ ਡਿਜ਼ਾਈਨ।
ਆਹ ਧਾਗੇ ਦਾ ਕੰਮ ਹੋਇਆ।
ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਵਾ। ਬਾਜ਼ਾਰ ਦਾ ਰੇਟ ਹੈਗਾ 22-2200 ਰੁਪਏ, 25-2500 ਰੁਪਏ। ਏਕੇ ਵਾਲਿਆਂ ਨੇ ਕਿੰਨੇ ਦੇਣਾ? 710 ਰੁਪਏ ਦਾ, 710 ਰੁਪਏ ਦਾ ਧੀਮਾਨ ਜੀ, 710 ਰੁਪਏ ਦਾ।
ਐਨੇ ਦੀ ਕੱਲੀ ਕਢਾਈ ਕਢਾਈ ਹੈ ਧਾਗੇ ਵਾਲੀ।
ਧਾਗੇ ਦਾ ਮੁੱਲ ਵੀ ਨਹੀਂ ਪਾਇਆ ਮੈਂ ਤਾਂ, ਸਭ ਫੇਲ ਕਰਤੇ ਮੁੱਲ ਮੱਲ। ਆ ਲਓ, ਬਾਜ਼ਾਰ ਦਾ, ਮੇਰੀ ਦੁਕਾਨ ਦਾ ਫੇਮਸ ਡਿਜ਼ਾਈਨ ਹੈ, ਠੀਕ ਹੈ। ਬਾਜ਼ਾਰ ਦਾ ਰੇਟ ਹੈਗਾ 8000 ਰੁਪਏ, ਏਕੇ ਵਾਲੇ ਲਾ ਕੇ ਦਊਂਗੇ ਧਮਾਕੇਦਾਰ ਸੇਲ ਮਾ। ਕਿੰਨੇ ਦਾ?
2480 ਸਿਰਫ।
2480, 2480।
2480, 2480।
8000 ਵਾਲਾ।
ਹਾਂਜੀ।
ਹਾਂਜੀ, ਹਾਂਜੀ।
ਮੂਹਰੇ ਵੀ ਕਢਾਈ ਹੈ, ਪਿੱਛੇ ਵੀ ਕਢਾਈ ਹੈ। ਫੁੱਲ ਪਿਓਰ ਦਾ ਕੱਪੜਾ ਹੈ ਜੀ। ਰੇਟ ਦੇਣਾ 2480 ਰੁਪਏ। ਰੰਗ ਜਿੰਨੇ ਮਰਜ਼ੀ ਲੈ ਲਿਓ। ਆ ਲਓ, ਐ ਨਹੀਂ ਹੈ ਇੱਕ ਇੱਕ ਸੂਟ ਰੱਖ ਕੇ ਗੱਲਾਂ ਕਰਦੇ ਆ, ਰੰਗ ਵੀ ਹੈਗੇ ਨਾਲ।
ਲਿਫਾਫੇ ਰੱਖ ਰੱਖ ਕੇ ਪਾਉਂਦੇ ਆ ਵੀਡੀਓ, ਅਸੀਂ ਬੋਰੇ ਖੋਲ੍ਹ ਖੋਲ੍ਹ ਕੇ ਪਾਉਂਦੇ ਆ।
ਆ ਜਾਓ, ਜਲਦੀ ਜਲਦੀ ਆ ਜਾਓ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਪਿਓਰ ਸ਼ਿਮਰ ਦਾ ਸੂਟ ਆ, ਬਾਜ਼ਾਰ ਦਾ ਰੇਟ ਹੈਗਾ 3500 ਰੁਪਏ।
ਧਮਾਕੇ ਕਰ ਦੂੰਗਾ, ਧਮਾਕੇ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ।
ਮਾਰੋ ਨਿਗਾਹ।
ਹੈਂਡ ਵਰਕ ਦਾ ਕੰਮ ਹੋਇਆ ਵਾ ਸਾਰਾ।
ਵਰਕ ਕਰੋ ਚੈੱਕ ਜੀ।
ਆ ਲੋ।
ਨਾਲੇ ਐ ਨਹੀਂ ਕਿ ਬਾਹਾਂ ਨਹੀਂ ਕੱਢੀ ਵੀ ਹੋਣੀ, ਇਹਦੀ ਬਾਹਾਂ ਵੀ ਕੱਢੀ ਵੀ ਹੈ।
ਬਾਹਾਂ ਤੇ ਵੀ ਹੈਂਡ ਵਰਕ ਹੋਇਆ ਵਾ, ਕਰ ਲੋ ਚੈੱਕ ਡਿਜ਼ਾਈਨਿੰਗ।
ਯਾਨੀ ਕਿ ਵੀ ਬਿਲਕੁਲ ਹੀ ਹਲਕਾ ਜਿਹਾ ਦਿਖਾਤਾ।
ਮਾਲ ਹੈਗਾ ਬਹੁਤ ਜ਼ਿਆਦਾ, ਦੇਖਦੇ ਦੇਖਦੇ ਵੀਡੀਓ ਹੋ ਜਾਣੀ ਸ਼ਾਮਾਂ। ਆ ਲੋ, ਕਰ ਲੋ ਚੈੱਕ, 3350 ਦਾ ਸੂਟ ਆ, ਦੇਣਾ ਕਿੰਨੇ ਦਾ? 1770 ਰੁਪਏ ਦਾ।
ਸਰ।
ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਜਿੰਨੇ ਮਰਜ਼ੀ। ਆ ਲੋ, ਐ ਨਹੀਂ ਹੈਗਾ ਇੱਕ ਇੱਕ ਸੂਟ ਰੱਖ ਕੇ ਗੱਲਾਂ ਕਰਦੇ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ, ਮਾਲ ਕਰ ਲੋ ਚੈੱਕ, ਫੁੱਲ ਆ ਗਿਆ ਸਟਾਕ।
3360 ਦਾ ਇੱਕ ਆਂਦਾ, ਦੋ ਪਾਉਂਗੇ।
ਹਾਂਜੀ ਹਾਂਜੀ, ਵੱਡੇ ਵੱਡੇ ਧਮਾਕੇ। ਆਣਾ ਕਿੱਥੇ ਆ?
AK collection wholesale outlet.
300 ਕਿੰਨੇ ਦੇਣਾ? ਕੋਈ 700 ਨਹੀਂ, ਕੋਈ 800 ਨਹੀਂ, 355 ਦਾ। ਆ ਲੋ, ਆ ਕਰੋ ਚੈੱਕ, 355 ਰੁਪਏ ਚ ਪਿਓਰ ਕਾਟਨ ਦਾ ਸੂਟ ਆ, ਮਲ ਦਾ ਦੁਪੱਟਾ ਨਾਲ ਲੱਗਿਆ ਹੋਇਆ।
ਅਰਵਿੰਦ ਜੀ, ਤੁਸੀਂ ਬੋਲੀ ਤਾਂ ਜਾਂਦੇ ਆ, ਇਹ ਘਾਟੇ ਵਾਲਾ ਕੰਮ ਹੈ, ਤੁਸੀਂ ਹੋਸ਼ ਵਿੱਚ ਵੀ ਹੈਗੇ ਆ?
ਨਾ ਨਾ, ਮੈਂ ਤਾਂ ਪੂਰੇ ਹੋਸ਼ ਮੈਂ ਜੀ, ਬਾਜ਼ਾਰ ਵਾਲਿਆਂ ਦੇ ਉੜ ਗਏ ਹੋਸ਼। ਆਣਾ ਕਿੱਥੇ ਹੈ? AK collection, main ਬਾਜ਼ਾਰ ਕੁਰਾਲੀ। ਆ ਲੋ, 950 ਵਾਲਾ ਸੂਟ ਹੈ 320 ਰੁਪਏ ਦਾ।
ਸਿਰਫ।
ਸਿਰਫ, ਸਿਰਫ।
ਐ ਨਹੀਂ ਹੈਗਾ ਕਿ ਵੀ ਜੇ ਹੁਣ ਸਸਤੇ ਸੂਟ ਸਸਤੇ ਮਾ ਦੇਤੇ ਕਿ ਮਹਿੰਗੇ ਸੂਟਾਂ ਮਾ ਚੱਕ ਦੋ ਸੂਈ, ਉਹ ਨਹੀਂ ਕੰਮ ਹੈਗਾ।
ਰੇਟ ਦਊਂਗਾ ਜਾਇਜ਼, ਚੀਜ਼ ਦਊਂਗਾ ਵਧੀਆ। 420 ਰੁਪਏ ਦਾ ਸੂਟ, ਕਰੋ ਚੈੱਕ। ਆ ਲੋ, ਪਿਓਰ ਦੁਪੱਟੇ ਨਾਲ ਭੈਣਾਂ ਦੀ ਮੰਗ ਆ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ।
ਜਾਮ ਕਾਟਨ ਚ।
ਮਾਲ ਹੈਗਾ ਜਾਮ ਕਾਟਨ ਦਾ, ਪਿਓਰ ਕਾਟਨ ਦਾ ਵਧੀਆ ਸੂਟ ਆ। ਰੇਟ ਕਿੰਨਾ ਦਊਂਗਾ? ਕੋਈ 2200 ਨਹੀਂ, ਕੋਈ 2400 ਨਹੀਂ, ਕੋਈ 2500 ਨਹੀਂ, ਰੇਟ ਦਊਂਗਾ 780 ਰੁਪਏ, ਸਿਰਫ 780 ਰੁਪਏ। ਦੁਪੱਟਾ ਲੱਗਿਆ ਹੋਇਆ ਪਿਓਰ ਦਾ, ਫੁੱਲ ਪਿਓਰ ਦੁਪੱਟਾ ਹੈ ਜੀ, 780 ਰੁਪਏ ਦਾ। ਮਾਲ ਆਇਆ ਵਾ ਬਹੁਤ ਜ਼ਿਆਦਾ, ਖੁਦ ਨੂੰ ਹੀ ਨਹੀਂ ਪਤਾ ਲੱਗਦਾ ਕਿਹੜਾ ਚੱਕਾਂ ਕਿਹੜਾ ਨਾ ਚੱਕਾਂ। ਆ ਲੋ, ਰੱਖੜੀ ਧਮਾਕਾ ਸੇਲ, ਫੇਮਸ ਡਿਜ਼ਾਈਨ ਆ ਮੇਰੀ ਦੁਕਾਨ ਦਾ। ਕੋਈ 2200 ਨਹੀਂ, ਕੋਈ 2500 ਨਹੀਂ, 980 ਰੁਪਏ ਦਾ ਦਊਂਗਾ, 980 ਰੁਪਏ ਦਾ। ਡਿਜ਼ਾਈਨ ਕਰ ਲਓ ਚੈੱਕ, ਮਾਲ ਆ ਗਿਆ ਫੁੱਲ, ਦੁਪੱਟਾ ਚੈੱਕ ਕਰ ਲਓ। ਆ ਲਓ, ਦੁਪੱਟੇ ਤੇ ਵੀ ਕਢਾਈ ਕਰਾਈ ਹੈ, ਪਲੇਨ ਦੁਪੱਟੇ ਨਹੀਂ ਲਾਏ। ਕਰ ਲਓ ਚੈੱਕ ਡਿਜ਼ਾਈਨਿੰਗ। ਆ ਲਓ, ਗਲਾਸ ਟਿਸ਼ੂ ਦਾ ਪੀਸ ਆ, ਕਿੰਨੇ ਦਾ? ਕੋਈ 2200 ਨਹੀਂ, ਕੋਈ 2500 ਨਹੀਂ, ਕਿੰਨੇ ਦਾ ਦੇਣਾ? ਕਿੰਨੇ ਦਾ? ਸਿਰਫ 710 ਰੁਪਏ ਦਾ। ਜਿੰਨੇ ਮਰਜ਼ੀ ਮਾਲ ਲੈ ਜਾਓ, ਬੰਡਲਾਂ ਦੇ ਬੰਡਲ ਬੰਦ ਪਏ ਆ। ਰੇਟ ਦਊਂਗਾ 710 ਰੁਪਏ। ਆ ਲਓ, ਚੋਕਲੇਟ ਕੱਪੜਾ 710 ਰੁਪਏ ਦਾ। ਹੁੰਮ ਹੁਮਾ ਕੇ ਪਹੁੰਚ ਜਿਓ। ਆਣਾ ਕਿੱਥੇ ਆ? AK collection, main ਬਾਜ਼ਾਰ ਕੁਰਾਲੀ, 5 ਦਿਨ ਦੀ ਲੱਗੀ ਹੈ ਸੇਲ। ਆ ਲਓ, ਡਿਜ਼ਾਈਨ ਕਰ ਲਓ, ਫੋਟੋ ਵਾਲਾ ਚੈੱਕ। ਕਿੰਨਾ ਰੇਟ ਦਊਂਗਾ? 710 ਰੁਪਏ ਦਾ। ਮੁੱਕਿਆ ਨਹੀਂ ਹਜੇ, ਆ ਦੇਖ ਲਿਆ ਤੁਸੀਂ ਸਾਰਾ, ਹਜੇ ਬਸ ਬਹੁਤ ਆ। ਮੈਂ ਕਹਿੰਦਾ ਇੰਨਾ ਕੁ ਮਾਲ ਹੈਗਾ ਬਹੁਤ ਆਪਣੇ ਕੋਲ ਧੀਮਾਨ ਜੀ, ਇਹ ਤੋਂ ਇਲਾਵਾ ਹਜ਼ਾਰਾਂ ਡਿਜ਼ਾਈਨ ਪਿਆ।
ਬਾਕੀ AK ਵਾਲੇ ਪਾ ਡੇਲੀ ਬੋਰੇ ਨਵੇਂ ਤੇ ਨਵੇਂ ਆਂਦੇ ਆ।
ਆ ਲਓ, ਔਰਗੰਜਾ ਦੇਖ ਲਓ, ਔਰਗੰਜਾ ਦੇਖ ਲਓ, ਆ ਲਓ, ਕਰੋ ਚੈੱਕ।
ਬਾਜ਼ਾਰ ਦਾ ਰੇਟ ਹੈਗਾ 2550 ਰੁਪਏ, ਏਕੇ ਕਲੈਕਸ਼ਨ ਨੇ ਕਿੰਨੇ ਦੇਣਾ? ਸਲਵਾਰ ਪੌਂਚੇ ਕੱਢੇ ਵੇ। ਰੇਟ ਦੱਸ ਦਿਓ ਧੀਮਾਨ ਸਾਹਿਬ ਤੁਸੀਂ, ਹੁਣ ਨੀਚੇ ਲੱਗਿਆ ਵਾ ਤੁਹਾਨੂੰ, ਜੇ ਤੁਸੀਂ ਆਏ ਲੈਣ ਤਾਂ ਕਿੰਨੇ ਦਾ ਲੱਗੂਗਾ?
ਇਹ 2688 ਵਾਲਾ 1400 16 ਰੁਪਏ ਦਾ।
1416 ਰੁਪਏ ਦਾ। ਆ ਜਾਓ, ਜਲਦੀ ਜਲਦੀ ਪਹੁੰਚੋ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਰੇਟ ਕਿੰਨੇ ਦਾ? 1416 ਰੁਪਏ ਦਾ। ਕੋਈ 2200 ਨਹੀਂ, ਕੋਈ 3500 ਨਹੀਂ, ਕੋਈ 2600 ਨਹੀਂ, ਸਿਰਫ 1416 ਰੁਪਏ ਦਾ।
ਦੁਪੱਟੇ ਚੈੱਕ ਕਰ ਲਓ, ਬੜੇ ਆ।
ਰੱਖੜੀ ਧਮਾਕਾ ਸੇਲ ਕਰਤੀ, ਸੇਲ ਸੇਲ ਜਿਹਨੂੰ ਕਹਿੰਦੇ ਸੇਲ। ਆ ਲੋ, ਗਲਾਸ ਦਾ ਸੂਟ ਚੱਕੋ। ਜਿੰਮੀ ਚੂ ਜਿੰਮੀ ਚੂ ਹੋਈ ਪਈ ਐ, ਗੀਤਾਂ 'ਚ ਜਿੰਮੀ ਚੂ ਗੜੋਈ ਪਈ ਐ। ਆ ਲੋ, ਕਰ ਲੋ ਚੈੱਕ ਜਿੰਮੀ ਚੂ ਵਾਲਾ ਸੂਟ। ਬਾਜ਼ਾਰ ਦਾ ਰੇਟ ਹੈਗਾ 2450 ਰੁਪਏ, ਏਕੇ ਕਲੈਕਸ਼ਨ ਨੇ ਦੇਣਾ ਕਿੰਨੇ ਦਾ? 1174 ਰੁਪਏ ਦਾ। ਦੁਪੱਟਾ ਕਰਾ ਦਿਓ ਨਿਗਾਹ ਧੀਮਾਨ ਸਾਹਿਬ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ। ਮਾਲਾਂ ਦੇ ਕਰਤੇ ਫੁੱਲ ਫਾਇਦੇ, ਜਿੰਨੇ ਮਰਜ਼ੀ ਸੂਟ, ਇਹਦਾ ਇੱਕੋ ਹੀ ਸੈਂਪਲ ਜੇ ਦਿਖਾ ਰਿਹਾ ਮੈਂ। ਮਾਲ ਤਾਂ ਇੰਨਾ ਕੁ ਪਿਆ ਕਿ ਆਪਾਂ ਸਵੇਰ ਤੇ ਦਿਖਾਣ ਲੱਗ ਜਾਈਏ, ਸ਼ਾਮ ਤੱਕ ਮਾਲ ਨਹੀਂ ਮੁੱਕਣਾ, ਗਾਹਕ ਨੇ ਕਹਿਣਾ ਬਾਸ। ਆ ਲੋ, ਔਰਗੰਜੇ ਦਾ ਡਿਜ਼ਾਈਨ ਥ੍ਰੈਡ ਵਰਕ ਦਾ, ਬਾਜ਼ਾਰ ਦਾ ਰੇਟ ਹੈਗਾ 3550 ਰੁਪਏ, ਏਕੇ ਕਲੈਕਸ਼ਨ ਨੇ ਲਾ ਕੇ ਦੇਣਾ 1416। ਪਰ ਇੱਕ ਗੱਲ ਮੇਰੀਆਂ ਭੈਣਾਂ ਸੁਣ ਲਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਰੇਟ ਘੱਟ ਕਰਨੇ ਨੂੰ ਕਿਹੋ, ਨਾ ਵੱਧ ਕਰਨੇ ਨੂੰ ਕਿਹੋ। ਠੀਕ ਹੈ ਧੀਮਾਨ ਸਾਹਿਬ, ਤੁਸੀਂ ਵੀ ਇੱਕ ਵਾਰ ਅਪੀਲ ਕਰ ਦਿਓ ਭੈਣਾਂ ਨੂੰ।
ਲਓ ਜੀ, ਇਹ ਭੈਣਾਂ ਨੂੰ ਅਪੀਲ ਹੈ ਵੀ ਜਿਹੜੀ ਇਹ ਸੇਲ ਲਗਾਈ ਹੈ ਨਵੇਂ ਸ਼ੋਰੂਮ ਦੇ ਵਿੱਚ ਏਕੇ ਕਲੈਕਸ਼ਨ ਕੁਰਾਲੀ ਵਾਲਿਆਂ ਨੇ, ਇਹਦਾ ਜੋ ਰੇਟ ਹੈ ਉਹ ਫਿਕਸ ਹੈ, ਕਿਉਂਕਿ ਟੈਗ ਲੱਗੇ ਹੋਏ ਨੇ ਉੱਪਰ, ਤੁਸੀਂ ਆਹ ਦੇਖ ਵੀ ਸਕਦੇ ਹੋ। ਜਿਵੇਂ 2004 ਵਾਲਾ 1056 ਦਾ।
ਇਹ ਤੁਹਾਨੂੰ ਹੁਣ ਆ 2004 ਵਾਲਾ ਪੈਣਾ 1056 ਰੁਪਏ ਦਾ। ਸੇਮ ਫੋਟੋਆਂ ਨਾਲ ਦੇ ਮਾਲ ਆ ਬੁਟੀਕਾਂ ਵਾਲੇ।
ਦੁਪੱਟਾ ਵੀ ਕਟ ਵਰਕ ਦੇ ਨਾਲ ਹੈ ਜੀ।
ਇੱਕ ਆਹ ਡਿਜ਼ਾਈਨ ਮੇਰੀ ਦੁਕਾਨ ਦਾ ਬਹੁਤ ਫੇਮਸ ਡਿਜ਼ਾਈਨ ਹੈ, ਠੀਕ ਹੈ ਜੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। 796 ਰੁਪਏ ਮੈਂ ਲਾ ਕੇ ਦੇ ਦੂੰਗਾ, 796 ਰੁਪਏ ਮੈਂ, ਕੋਈ 2000 ਨਹੀਂ, ਕੋਈ 2500 ਨਹੀਂ, 796। ਪਰ ਇੱਕ ਗੱਲ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਸਾਡੇ ਬਾਊ ਜੀ ਨੇ ਰੇਟ ਲਾਏ ਆ 96, ਇਹ 96 ਲੈਣੇ ਆ, ਛੱਡਣੇ ਨਹੀਂ ਹੈਗੇ। ਆ ਲਓ, ਆਹ ਕਰ ਲਓ ਚੈੱਕ। ਬਾਜ਼ਾਰ ਦਾ ਰੇਟ ਹੈਗਾ 5-500 ਰੁਪਏ, 600 ਰੁਪਏ, 266 ਰੁਪਏ ਮੈਂ ਦੇ ਦੂੰਗਾ। ਆ ਜਾਓ, ਆਹ ਦਿਖਾ ਦਿਓ, ਆ ਲਓ। ਆਰਆਰਟੀ ਦਾ ਮਾਲ ਹੈ, ਆਰਆਰਟੀ ਦਾ। ਕਿੰਨੇ ਦਾ ਦੇਣਾ? 470 ਰੁਪਏ ਦਾ। ਆ ਲਓ, ਖੋਲ੍ਹ ਦਿੰਦਾ ਮੈਂ, ਰਸਟ ਕਲਰ ਭੈਣਾਂ ਦਾ ਫੇਮਸ ਕਲਰ ਹੈ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। 470 ਰੁਪਏ ਦਾ, ਕਰੋ ਚੈੱਕ ਸੂਟ। 5 ਦਿਨ ਦੀ ਧਮਾਕਾ ਸੇਲ ਲੱਗੀ ਹੈ, ਧਮਾਕਾ ਸੇਲ, ਧੀਮਾਨ ਸਾਹਿਬ, ਹੱਲਾ ਬੋਲ ਸੇਲ ਜਿਹਨੂੰ ਕਹਿੰਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਹੁਤ ਹੈ ਹੁਣ ਕਿ ਹੋਰ ਦਿਖਾਵਾਂ ਹਜੇ?
ਬਸ ਠੀਕ ਹੈ ਜੀ, ਬਹੁਤ ਹੈ, ਭੈਣਾਂ ਨੇ ਹੁਣ ਆ ਜਾਣਾ। ਤੇ ਆ ਕੇ ਜਿਹੜਾ ਚੈੱਕ ਕਰਨਾ।
ਆ ਲਓ, ਕਰੋ ਚੈੱਕ। 1400। 1400 ਵਾਲਾ 414 ਰੁਪਏ ਮਾ।
14 ਰੁਪਏ।
ਆ ਲਓ ਧੀਮਾਨ ਸਾਹਿਬ, ਹੁਣ ਐ ਕਰਦੇ, ਉਧਰਲੀ ਦੁਕਾਨ ਮਾ ਚੱਲਦੇ ਆਪਾਂ ਨਾਲ ਹੀ ਮਾ ਆਪਣੀ ਮਾ।
ਠੀਕ ਹੈ ਜੀ, ਚਲੋ ਚਲੋ ਚਲੋ।
ਆ ਜਾਓ, ਆ ਜਾਓ, ਐਂ ਚੱਲੀ ਜਾਣ ਦੋ, ਕੋਈ ਚੱਕਰ ਨਹੀਂ ਨਾਲ।
ਹਾਂਜੀ, ਹਾਂਜੀ।
ਆ ਜਾਓ, ਆ ਜਾਓ, ਆ ਜਾਓ, ਉਧਰ ਵੀ ਆਪਾਂ ਨਿਗਾਹ ਮਰਾਂਦੇ ਭੈਣਾਂ ਨੂੰ। ਆ ਜਾਓ, ਆ ਲਓ, ਆਹ ਸੂਟ ਜਿਵੇਂ ਲੱਗਿਆ ਹੋਇਆ, ਬਾਜ਼ਾਰ ਦਾ ਰੇਟ ਹੈਗਾ 2450 ਰੁਪਏ, ਏਕੇ ਵਾਲੇ ਦੇ ਨਾਲ 710 ਰੁਪਏ ਦਾ। ਆਹ ਸੂਟ ਲੱਗਿਆ ਵਾ ਧੀਮਾਨ ਸਾਹਿਬ, ਇੱਧਰ ਦੇਖੋ, ਕਿੰਨੇ ਦਾ? ਸਿਰਫ 796 ਰੁਪਏ ਦਾ। ਆ ਲਓ, 710 ਰੁਪਏ ਦਾ। ਆ ਜਾਓ ਮੇਰੇ ਪਿੱਛੇ ਇੱਕ ਮਿੰਟ ਤੁਸੀਂ ਹੁਣ ਮਾੜਾ ਜਿਹਾ ਕਰੋ ਚੈੱਕ ਡਿਜ਼ਾਈਨਿੰਗ।
ਆ ਲਓ ਜੀ, ਆ ਜਾਓ ਇੱਧਰ। ਹੁਣ ਰੈਡੀਮੇਡ ਪਾ ਵੀ ਕਰਤੀ ਸੇਲ, ਕਰੋ ਚੈੱਕ। ਕਿੰਨੇ ਦਾ? 499 ਰੁਪਏ ਮਾ ਦਊਂਗਾ, ਸਿਰਫ 499 ਰੁਪਏ ਮਾ। ਨਾਲ ਦਊਂਗਾ ਪਲਾਜੋ, ਨਾਲ ਦਊਂਗਾ ਦੁਪੱਟਾ। ਠੀਕ ਹੈ ਜੀ। ਇਹਤੇ ਬਾਅਦ ਚਾਹੇ ਲੈ ਲਿਓ ਪਲਾਜੋ ਸੂਟ, ਉਹ ਵੀ ਦੇ ਦੂੰਗਾ। ਆ ਲਓ, ਕਰੋ ਚੈੱਕ। ਪਹਿਲਾਂ ਇੱਕ ਮਿੰਟ ਵੈਰਾਈਟੀ ਚੈੱਕ ਕਰਾਈਏ ਅੱਜ ਪਹਿਲਾਂ ਗਾਹਕਾਂ ਨੂੰ। ਆ ਲਓ, ਕਰੋ ਚੈੱਕ ਧੀਮਾਨ ਸਾਹਿਬ ਵੈਰਾਈਟੀ। 250 ਰੁਪਏ ਦਾ ਫਰਾਕ ਸੂਟ। ਜੇ ਕਿਸੇ ਨੇ ਡਬਲ XL ਲੈਣਾ ਹੈ ਤਾਂ 250 ਦਾ, ਸਾਈਜ਼ ਦਿਖਾ ਦਿਓ। 3XL ਲੈਣਾ 300 ਰੁਪਏ ਦਾ, ਚੱਕੋ। ਠੀਕ ਹੈ ਜੀ। ਆ ਲਓ, 250 ਰੁਪਏ ਮਾ। ਤੁਮ ਰੱਖੜੀ ਧਮਾਕਾ ਸੇਲ ਹੈ, ਧਮਾਕਾ ਸੇਲ, 5 ਦਿਨ ਦੀ ਸੇਲ ਹੈ ਬਸ। ਆ ਲਓ, ਆ ਵੀ ਦਿਖਾਓ, ਦਿਖਾਓ, 250 ਰੁਪਏ ਦਾ ਜੀ, ਆ ਵੀ ਦਿਖਾ ਦਿਓ। 250 ਰੁਪਏ ਮਾ, 250 ਰੁਪਏ ਮਾ। ਇਹਦੇ ਵਿੱਚ ਹਜ਼ਾਰਾਂ ਸੂਟ ਪਿਆ, ਹਜ਼ਾਰਾਂ ਸੂਟ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਕਿੰਨੇ ਦਾ? ਸਿਰਫ 450 ਰੁਪਏ ਦਾ ਕੋਟ ਸੈੱਟ। ਕਰ ਲਓ ਚੈੱਕ। ਮਾਲ ਬਹੁਤ ਆ, ਮਾਲ ਨਹੀਂ ਮੁੱਕਣਾ, ਵੈਰਾਈਟੀ ਮੁੱਕ ਜਾਣੀ। ਆ ਲਓ, ਕਰੋ ਚੈੱਕ, ਕਰੋ ਚੈੱਕ। ਕਿੰਨੇ ਦਾ? 499 ਰੁਪਏ ਦਾ ਸਿਰਫ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆਣਾ ਕਿੱਥੇ ਆ? AK collection, main ਬਾਜ਼ਾਰ ਕੁਰਾਲੀ। ਆ ਲਓ, ਇੱਧਰ ਵੀ ਸੂਟ ਹੈਗੇ ਧੀਮਾਨ ਸਾਹਿਬ। ਆ ਲਓ, ਕਿਸੇ ਟਰੈਕ ਕਰੀ ਮੈਨੂੰ ਬੰਦ ਪੁੱਤ। ਬਸ, ਆ ਲਓ, ਕਰੋ ਚੈੱਕ, 400 ਰੁਪਏ ਦਾ। ਰੱਖੜੀ ਧਮਾਕਾ ਸੇਲ, ਜਿੰਨੇ ਮਰਜ਼ੀ ਸੂਟ ਲੈ ਲਓ। ਆ ਲਓ, ਕਰੋ ਚੈੱਕ। ਵੱਡੇ ਵੱਡੇ ਕਰਤੇ ਫਾਇਦੇ AK ਵਾਲਿਆਂ ਨੇ। ਆ ਲਓ, 699 ਰੁਪਏ ਮਾ। ਚੱਕੋ, ਰੱਖੜੀ ਧਮਾਕਾ ਸੇਲ। ਆ ਲਓ, ਕਰੋ ਚੈੱਕ। 5 ਦਿਨ ਦੀ ਸੇਲ ਹੈ ਇਹ, ਨਾ ਲੱਗੀ ਹੈ ਨਾ ਲੱਗਣੀ ਹੈ ਮੁੜ ਕੇ। ਇਹ ਪਹਿਲੀ ਸੇਲ ਹੋਊਗੀ ਔਰ ਆਖਰੀ ਸੇਲ ਹੋਊਗੀ। ਨਾ ਲੱਗੀ ਹੈ ਜੀ ਸੇਲ, ਨਾ ਕਦੇ ਲੱਗਣੀ। ਰੇਟ ਦਾ ਵੱਡੇ ਵੱਡੇ ਫਾਇਦੇ। 2250 ਵਾਲਾ ਸੂਟ ਆ, ਦੇਣਾ ਕਿੰਨੇ ਦਾ? ਸਿਰਫ 699। ਵੱਡੇ ਵੱਡੇ ਫਾਇਦੇ ਕਰਤੇ AK ਵਾਲਿਆਂ ਨੇ, 699 ਰੁਪਏ ਮਾ। ਆ ਲਓ, ਮਾਲ ਹੈਗਾ ਬਹੁਤ ਜ਼ਿਆਦਾ। ਆ ਲਓ, ਕਰ ਲਓ ਚੈੱਕ ਡਿਜ਼ਾਈਨਿੰਗ। ਆ ਲਓ, ਆ ਮਾਲ ਦੇ ਦੂੰਗਾ, 1550 ਵਾਲਾ ਮਾਲ ਆ ਇਹ। ਆਪਾਂ ਲਾ ਕੇ ਕਿੰਨੇ ਮਾ ਦੇਣਾ? ਬਾਜੂ ਪੌਂਚੇ ਕੱਢੇ ਹੋਏ, ਐ ਨਹੀਂ ਕਿ ਕਹਿ ਤਾ ਪੌਂਚੇ ਕੱਢੇ ਨਹੀਂ ਪਏ। ਚੈੱਕ ਕਰ ਲਓ। ਆ ਲਓ ਪਹਿਲਾਂ, ਜੋ ਕਹੋਗੇ ਉਹੀ ਨਿਕਲੂਗਾ। ਗੱਲਾਂ ਬਾ ਸਾਰੀਆਂ ਬਾ ਖਰੇ ਨਿਕਲੂਗੇ, ਠੀਕ ਹੈ ਨਾ ਗੱਲ ਜੀ? ਕਿੰਨੇ ਦਾ ਧੀਮਾਨ ਸਾਹਿਬ? 550 ਦੇਣਾ ਆਪਾਂ ਨੇ, 550 ਦਾ ਸਿਰਫ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਬਾਜ਼ਾਰ ਦਾ ਰੇਟ ਹੈਗਾ 2-2000 ਰੁਪਏ, AK collection ਦੇਣਾ 550 ਰੁਪਏ ਦਾ। ਆ ਲਓ, ਕਰੋ ਚੈੱਕ। ਬਾਜੂ ਪੌਂਚੇ ਵਰਕ ਹੈ, ਦੁਪੱਟੇ ਲੱਗੇ ਹੋਏ ਸੋਹਣੇ, ਬਿਨਾਂ ਦੁਪੱਟਿਆਂ ਦੇ ਨਹੀਂ, ਦੁਪੱਟੇ ਨਾਲ ਆ ਸਾਰਿਆਂ ਦੇ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, 550 ਰੁਪਏ ਦਾ ਸੂਟ। ਬਾਹਾਂ ਕੱਢੀਆਂ ਹੋਈਆਂ, ਦੁਪੱਟਾ ਕਰ ਲਓ ਚੈੱਕ, ਟਾਈ ਐਂਡ ਡਾਈ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। 550 ਰੁਪਏ ਦਾ ਸੂਟ, ਜਿੰਨੇ ਮਰਜ਼ੀ ਲੈ ਜਿਓ, ਕੋਈ ਚੱਕਰ ਨਹੀਂ ਹੈਗਾ। ਇੱਕ ਲੈ ਜਿਓ, ਦੋ ਲੈ ਜਿਓ, ਚਾਰ ਲੈ ਜਿਓ। ਆ ਲਓ, ਲੈਸਾਂ ਵਾਲੇ ਡਿਜ਼ਾਈਨ, ਬਾਜ਼ਾਰ ਮਾ ਵਿਕ ਰਹੇ 2-2000 ਰੁਪਏ ਦੇ, AK collection ਨੇ ਲਾ ਕੇ ਦੇ ਦੇਣਾ। ਆਲ ਓਵਰ ਸੂਟ ਹੈ, 5 ਮੀਟਰ, ਨਾਲ ਚੁੰਨੀ। ਕਿੰਨੇ ਦਾ ਧੀਮਾਨ ਸਾਹਿਬ? ਸਿਰਫ 699 ਰੁਪਏ ਦਾ। ਵੱਡੇ ਵੱਡੇ ਫਾਇਦੇ ਕਰਦੇ, ਵੱਡੇ ਵੱਡੇ ਫਾਇਦੇ। ਆ ਲਓ, ਕਰ ਲਓ ਚੈੱਕ, ਸਟਾਕ ਦੀ ਕੋਈ ਕਮੀ ਨਹੀਂ। ਆ ਲਓ, ਕਰੋ ਚੈੱਕ।
ਆਹ 550 ਆ, ਇਹ 699, ਮਤਲਬ ਕਿ 700 ਰੁਪਏ ਦਾ ਸਿਰਫ। ਠੀਕ ਹੈ ਜੀ, ਇਸ ਤੋਂ ਇਲਾਵਾ ਆ ਲਓ, ਆਹ ਡਿਜ਼ਾਈਨ ਕਰ ਲਓ ਚੈੱਕ। ਜਿਨ੍ਹਾਂ ਨੇ ਪਾਰਟੀ ਵੇਅਰ ਪਾਉਣ ਦੀਆਂ ਸ਼ੌਕੀਨ ਆ ਮੇਰੀਆਂ ਭੈਣਾਂ, ਆ ਲਓ ਬਰਬਰੀ ਬੁਰਬਰੀ, ਆ ਲਓ, ਕਰੋ ਚੈੱਕ। ਬਰਬਰੀ ਵੀ ਦੇ ਦੂੰਗਾ, ਸਾਰੇ ਕੱਪੜੇ ਦੇ ਦੂੰਗਾ, ਨਵੇਂ ਨਵੇਂ, ਪੁਰਾਣੇ ਪੁਰਾਣੇ, ਜਿਹੜੇ ਆਰਟੀਕਲ ਤੁਸੀਂ ਕਹੋਗੇ, ਜਿਹੜੀ ਭੈਣਾਂ ਕੱਪੜਾ ਜਿਹੜਾ ਪਾਣਾ ਚਾਹੁੰਦੀਆਂ ਉਹੀ ਦੇ ਦੂੰਗਾ। ਆ ਲਓ, 1950 ਰੁਪਏ ਵਾਲਾ ਸੂਟ ਆ, ਲਾ ਕੇ ਦਊਂਗਾ 900 ਰੁਪਏ ਦਾ। ਕਰੋ ਚੈੱਕ ਡਿਜ਼ਾਈਨਿੰਗ, ਸਿਰਫ 900 ਰੁਪਏ ਦਾ। ਸਲਵਾਰ ਦੇ ਪੌਂਚੇ ਕੱਢੇ ਵੇ, ਦੁਪੱਟਾ ਹੈਗਾ ਨਾਲ, 900 ਰੁਪਏ ਮਾ ਸਿਰਫ। ਆ ਲਓ, 1100 ਰੁਪਏ ਦਾ ਪਿਓਰ ਕਾਟਨ ਦਾ। ਧੀਮਾਨ ਸਾਹਿਬ, ਵੈਰਾਈਟੀ ਇੰਨੀ ਕੁ ਆਈ ਹੋਈ ਹੈ ਨਾ, ਕਿ ਬਸ ਪੁੱਛੋ ਹੀ ਨਾ ਤੁਸੀਂ। ਮਾਲ ਦੀ ਕੋਈ ਕਮੀ ਨਹੀਂ, ਗਾਹਕਾਂ ਦੀ ਕਮੀ ਪੈ ਸਕਦੀ ਹੈ, ਮਾਲ ਦੀ ਕੋਈ ਕਮੀ ਨਹੀਂ।
ਹਾਂ, ਮਾਲ
5 ਦਿਨ ਦੀ ਸੇਲ ਹੈ, ਫੁੱਲ ਤਿਆਰੀਆਂ ਕਰਕੇ ਬੈਠੇ ਆ, ਗਾਹਕ ਆਵੇ ਤਾਂ ਕਿ ਹੁੰਮ ਹੁਮਾ ਕੇ ਸਭ ਨੂੰ ਸੌਦਾ ਦਈਏ। ਠੀਕ ਹੈ ਨਾ ਜੀ? ਮਾਲ ਇਹ ਤੋਂ ਇਲਾਵਾ ਬਹੁਤ ਹੈ। ਦੱਸੋ ਦੱਸੋ, ਕਿੰਨੇ ਕੁ ਮਿੰਟ ਦੀ ਹੋ ਗਈ ਹੁਣ ਵੀਡੀਓ? ਬਹੁਤ ਹੈ ਕਿ ਹੋਰ ਚੱਲਣ ਦਈਏ? ਬਹੁਤ ਹੈ। ਚਲੋ ਠੀਕ ਹੈ ਫਿਰ ਜੀ, ਓਕੇ ਜੀ, ਧੰਨਵਾਦ ਸਾਰੀਆਂ ਭੈਣਾਂ ਨੂੰ। ਆਹੀ ਅਪੀਲ ਹੈ, ਹੁੰਮ ਹੁਮਾ ਕੇ ਪਹੁੰਚੋ। ਤੁਸੀਂ ਵੀ ਕਹਿ ਦਿਓ ਧੀਮਾਨ ਸਾਹਿਬ ਕੁਝ ਭੈਣਾਂ ਨੂੰ।
ਸਾਰੀਆਂ ਭੈਣਾਂ ਨੂੰ ਹੁਣ ਇਹ ਬੇਨਤੀ ਹੈ ਕਿ ਏਕੇ ਕਲੈਕਸ਼ਨ ਦੀਆਂ ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ ਤੇ ਬੜਾ ਰਿਸਪੌਂਸ ਮਿਲਦਾ, ਬੜਾ ਤੁਹਾਡਾ ਸਹਿਯੋਗ ਹੈ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ ਵੀ ਵਿੱਚ ਸਹਿਯੋਗ ਹੈ ਜਿਹੜੇ ਪੈਸੇ ਦਿੰਦੇ ਨੇ। ਤੇ ਹੁਣ ਵੀਰਾਂ ਦਾ ਇਹਦੇ ਵਿੱਚ ਜ਼ਿਆਦਾ ਸਹਿਯੋਗ ਹੋਊਗਾ, ਕਿਉਂਕਿ ਵੀਰਾਂ ਨੇ ਪੈਸੇ ਲਾਉਣੇ ਆ, ਭੈਣਾਂ ਨੇ ਇਹ ਸੂਟ ਲੈਣੇ ਆ, ਜੋ ਭੈਣ ਭਰਾ ਦਾ ਰੱਖੜੀ ਦਾ ਤਿਉਹਾਰ ਹੈ। ਤੇ ਏਕੇ ਕਲੈਕਸ਼ਨ ਦੇ ਉੱਤੇ ਤੁਸੀਂ ਆਓ ਤੇ ਇਹ ਜੋ ਫਾਇਦਾ ਹੈ, ਆਪਣਾ ਫਾਇਦਾ ਕਰੋ। ਨਵੀਂ ਦੁਕਾਨ ਵੀ ਇਹਨਾਂ ਦੀ ਨਾਲ ਹੀ ਹੈ ਤੇ ਉੱਧਰ ਵੀ ਸੇਲ ਤੁਹਾਨੂੰ ਦਿਖਾਈ ਹੈ ਤੇ ਇੱਧਰ ਵੀ ਦਿਖਾਈ ਹੈ। ਤੇ ਬਾਕੀ ਅਰਵਿੰਦ ਜੀ, ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਕਰ ਲਓ ਨੋਟ, 9814767800। ਕਿਸੇ ਨੂੰ ਕੋਈ ਲੋਕੇਸ਼ਨ ਦੀ ਦਿੱਕਤ ਆਉਂਦੀ ਹੈ, ਕਾਲ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਆ ਜਾਓ, ਜਲਦੀ ਤੋਂ ਜਲਦੀ ਪਹੁੰਚੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਰੱਖੜੀ ਦੀ ਸੇਲ ਲੱਗੀ ਹੈ ਇਹ। ਇਹ ਜਿਹੜੀ ਸੇਲ ਹੈ ਧੀਮਾਨ ਜੀ, ਸਿਰਫ 5 ਦਿਨ ਦੀ।
5 ਦਿਨ ਦੀ ਸੇਲ ਹੈ ਜੀ ਇਹ।
ਮੈਂ ਤਾਂ ਸੋਚਿਆ ਤਾ ਕਿ ਇੱਕ ਦਿਨ ਦੀ ਲਾਣੀ ਹੈ। ਹਾਂਜੀ। ਤੁਸੀਂ ਕਹਿੰਦੇ ਕਿ ਭੈਣਾਂ ਨੂੰ
ਹਾਂ, ਨਹੀਂ, ਕੋਈ ਨਾ ਕੋਈ ਕੰਮ ਹੁੰਦਾ ਨਾ, ਕੋਈ ਅੱਜ ਨਹੀਂ ਆ ਸਕਦੀ, ਕੱਲ੍ਹ ਨੂੰ ਆ ਜਾਊ।
ਕੋਈ ਗੱਲ ਨਹੀਂ, ਫਿਰ ਆਪਾਂ 5 ਦਿਨ ਦੀ ਕਰਤੀ ਤੁਹਾਡੇ
ਕਹਿਣ ਪਰ। 5 ਦਿਨ ਦੀ ਸੇਲ ਜੀ, 5 ਦਿਨ ਦੀ ਸੇਲ।
ਜਿਹੜੀਆਂ ਭੈਣਾਂ ਵੱਧ ਤੋਂ ਵੱਧ ਸੂਟ ਲੈਣੇ ਆ, ਆ ਜਾਓ ਹੁੰਮ ਹੁਮਾ ਕੇ, ਗੱਡੀਆਂ ਭਰ ਕੇ ਲੈ ਜਾਓ, ਟਰੱਕ ਭਰ ਕੇ ਲੈ ਜਾਓ, ਆ ਜਾਓ ਜਲਦੀ ਜਲਦੀ।
ਸਟਾਕ ਜਿੰਨਾ ਮਰਜ਼ੀ ਲੈ ਜਾਓ ਜੀ ਇਹਨਾਂ ਕੋਲੋਂ।
ਆ ਜਾਓ ਜਲਦੀ।
ਸਟਾਕ ਨਹੀਂ ਮੁੱਕਦਾ। ਪਰ 5 ਦਿਨ ਦੇ ਵਿੱਚ ਹੀ ਇਹ ਕਰਨਾ ਕੰਮ ਬਸ, ਉਸ ਤੋਂ ਬਾਅਦ ਇਹ ਰੇਟ ਨਹੀਂ ਮਿਲਣਾ ਤੁਹਾਨੂੰ।
ਉਹ ਤੋਂ ਬਾਅਦ ਇਹ ਰੇਟ ਨਹੀਂ ਮਿਲਣਾ ਜੀ।
ਹਾਂਜੀ।
ਆਹ ਰੇਟ ਸਿਰਫ 5 ਦਿਨ ਦਾ ਹੈ ਜੀ, 5 ਦਿਨ ਦਾ।
5 ਦਿਨ ਦਾ। ਸੋ ਠੀਕ ਹੈ ਜੀ, ਬੇਨਤੀ ਹੈ ਜੀ, ਕਿੱਥੇ ਆਉਣਾ?
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।